ਉਹ ਬਸ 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 ਬਸ।
ਨੇ ਖੜਾ ਲਿਆ ਪਹਿਲਾਂ ਮਾਤਾ ਰਾਣੀ।
ਵਾਹ ਬਈ ਵਾਹ, ਮੁੰਡਾ ਕੁੜੀ ਨਾਲ ਸੋਹਣਾ ਕੁੜੀ
ਕਹਿੰਦਾ ਮੈਂ ਵੱਡਿਆ ਦਾ
ਹੱਥ ਦਾ ਵਾਲੀ ਕਰਾ ਰਿਹਾ। ਬਾਬੇ ਉਹ ਕੀ ਹਾਲ ਚਾਲ, ਉਮੀਦ ਕਰਦਾ ਠੀਕ ਹੋਵੋਗੇ। ਤੇ ਆਪਣਾ ਇੱਕ ਮੁਰਗਾ ਫਾਰਮ ਦੇਖੋ,
ਆਏ ਨਹੀਂ ਸਮਾਨ ਇਹਨਾਂ ਨੇ ਮੁੜ ਕੇ ਉਧਰਲੇ ਚ ਹੋਊਗਾ।
ਔਰ ਤਾਂ ਹੈ ਹੀ ਨਹੀਂ ਕੋਈ ਹੋਇਆ।
ਆਇਆ ਆਇਆ ਉਧਰਲੇ ਚ ਹੋਊਗਾ।
ਇਹ ਹੈ ਬੱਲੇ ਉਹ ਆਪਣੇ ਮਿੱਤਰ ਦਾ ਖੇਤ।
ਮੇਰੇ ਬਣੀ ਆਏ ਆਏ ਤੁਹਾਨੂੰ ਬਾਈ ਮੁਰਗੇ ਦਿਖਾਉਣੇ ਆ। ਇੱਧਰਲਾ ਆਪਣਾ ਫਾਰਮ ਆ ਜਿਹੜਾ, ਉਹ ਤੋਂ ਹੁਣ ਕੱਲ ਹੀ ਮੁਰਗੇ ਚਕਾ ਕੇ ਹਟੇ ਆ ਤੇ ਇੱਧਰ ਦਿਖਾਉਣੇ ਆ ਤੁਹਾਨੂੰ।
ਹਾਂ, ਇਹਦੇ ਵਿਚਾਰੇ ਰੱਖਣੇ ਪੈਣੇ ਕੰਮ ਪੰਪੇ
ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦੇ ਆ, ਜਿਹੜਾ ਸਾਡਾ ਬਾਈ ਸੁਣਿਆ। ਓਏ ਇਹ ਤਾਂ ਦੂਜਾ ਗਾ,
ਇਹਦਾ ਗੇਟ ਵਾਲਾ ਇੱਧਰ ਕੀ ਖੋਲੀ ਜਾਂਦਾ, ਇਹਦਾ ਕਮਰਾ
ਇਹ ਤਾਂ ਹੈਗਾ ਤੁਹਾਨੂੰ ਦੂਜਾ ਗਾ, ਉੱਥੋਂ ਆਏ
ਓਏ ਚਕਾਏ ਹੋਏ ਨੇ ਚੂਚੇ ਬਾਬੇ।
ਸਾਰੀ
ਆ ਸਾਰੇ ਚੂਚੇ ਆਪਾਂ ਚਕਾਏ ਨੇ ਕੱਲ ਵੀਰੇ।
ਸਪੋਰਟ ਕਰਨਾ ਪਹੁੰਚਿਆ ਕਹਿੰਦੇ ਅੱਜ।
ਦੇਖੋ ਆਹ ਸਿਸਟਮ ਹੁੰਦਾ ਗਾ, ਤੁਹਾਨੂੰ ਦਿਖਾਉਣੇ ਆਗੇ ਥੋੜਾ ਜਿਹਾ।
ਅੰਦਰ ਗੇਟ ਖੋਲ ਲੈ,
ਆਜੋ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ। ਹੁਣ ਇਸ ਟਾਈਮ ਆਪਣੇ ਕੱਲ ਲਗਭਗ ਦੋ ਲੱਖ ਦੇ ਚੂਚੇ ਵਿਕੇ ਨੇ।
ਦੋ ਲੱਖ ਦੇ।
ਚਲੋ ਗੇਟ ਬੰਦ।
ਆ ਖੁੱਲਿਆ ਹੋ।
ਨਹੀਂ ਨਹੀਂ ਵੀਰਿਓ, ਅੱਜ ਅਸੀਂ ਆਏ ਆ ਜਖੇਪਲ ਤੇ ਅੱਜ ਬਾਈ ਹੋਰੇ ਸਾਰੇ ਇਕੱਠੇ ਨੇ।
ਹਾਂ,
ਅੱਜ ਸਾਡਾ ਸਪੈਸ਼ਲ ਚੀਫ ਗੈਸਟ ਆ ਬੰਦਾ ਬਾਈ ਆਹ ਵੀਰ ਹੋਣੀ ਨਾ ਹੈ ਮੂੰਹ ਲੁਕੋ।
ਟੇਡਾ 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 ਕਰ, ਟੇਡਾ ਹੁਣ ਕਰ ਲਾ। ਬਣਾਉਣਗੇ ਬਲੌਗ।
ਹੋਰ ਆਪਣੇ ਖਾਸ ਖਾਸ ਬੰਦੇ ਵੀਰ ਹੋਣੀ ਅੱਜ ਮਿਹਨਤਾਂ ਕਰਦੇ ਨੇ।
ਕੱਟ ਕੇ ਚਲਾ ਲਿਆ ਕਰ ਜਿੱਥੋਂ
ਸਫਲ ਕਿਸਾਨ ਵੀਰ ਹੋਰੀ ਸਫਲ ਕਿਸਾਨ ਨੇ ਅੱਜ ਦੇ ਟਾਈਮ ਦੇ ਨੌਜਵਾਨੀ ਚ ਆਪਣਾ ਦੇਖੋ ਚਾਰ ਪੱਟ ਕੇ ਲੈ ਕੇ ਆਂਦਾ, ਚਾਰ ਪੱਟ ਕੇ ਲੈ ਕੇ ਜਾਂਦਾ ਹੋਇਆ ਤੇ ਆਪਣਾ ਇੱਕ ਵੀਰ ਉਹ ਫਿਰਦਾ ਹੁਣ ਉੱਥੇ ਗਿਆ ਗਾ ਬਾਈ।
ਹਾਂ ਪਹਿਲੀ ਦੀ। ਤੇ ਆਪਣਾ ਵੀਰ ਵੋਟਾਂ 'ਚ ਖੜਾ ਹੈ।
ਤੇ ਆਪਣਾ ਬਹੁਤ ਸੋਹਣਾ ਮਾਹੌਲ ਹੈ, ਬਹੁਤ ਸੋਹਣੀ ਬਿਲਡਿੰਗ ਪਾਈ ਹੋਈ ਹੈ।
ਅਰੇ ਬੋਲਣ ਨਹੀਂ ਦਿੰਦਾ ਉਹਦੀ ਤਾਂ,
ਇੱਧਰ ਸਾਡੇ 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 ਗਰੁੱਪ ਦੇ ਸਾਰੇ ਪ੍ਰਕਾਰ ਦੇ ਬੰਦੇ ਨੇ, ਜਿਵੇਂ ਕਿ ਜਿਵੇਂ ਕਿ ਆਹ ਬਾਈ ਹੋਰੇ ਨੇ ਬਲੌਗਰ ਨੇ, ਠੀਕ ਹੈ, ਤੇ ਉਹ ਬੰਦਾ ਉਹ ਗੱਲ ਤੇ ਉਹ ਵੀਰ ਹੋਰੀ ਨੇ, ਉਹ ਥੋੜਾ ਜਿਹਾ ਵੀ ਮਤਲਬ ਸਫਲ ਕਿਸਾਨ ਵਾਲੇ ਟਾਈਪ ਦੇ ਆ ਗਏ।
ਉਹਨੂੰ ਬੋਲਣ ਨਹੀਂ ਦਿੰਦਾ ਉਹਦੀ, ਕਹਿੰਦਾ ਲੰਨ। ਹਾਂ, ਬੜੀ ਵੀਡੀਓ ਬਣਦਾ।
ਤੇ ਆਹ ਬਾਈ ਆ ਗਏ, ਆਹ ਬਾਈ ਆ ਗਏ, ਜਿਵੇਂ ਕਿ ਤੁਹਾਨੂੰ ਦੋ ਮਿੰਟ ਪਹਿਲਾਂ ਮੈਂ ਦਿਖਾ ਚੁੱਕਿਆ।
ਆਪਦੀ ਇੰਟਰੋ ਦੇ, ਆਪਦੀ ਇੰਟਰੋ ਤੇ।
ਬਾਕੀ ਮੇਰਾ ਭਾਈ ਆ ਇਹ। ਸੋ ਕੀ ਹਾਲ ਆ ਬਾਈ ਸਾਰਿਆਂ ਦਾ? ਅੱਜ ਆਪਾਂ ਇਕੱਠੇ ਹੋਏ ਆ ਜਖੇਪਲ ਬਾਈ ਹੋਰਿਆਂ ਦੇ ਪੋਲਟਰੀ ਫਾਰਮ ਤੇ। ਤੇ ਆ ਬਾਈ ਹੋਰੇ ਨੇ, ਇਹਨਾਂ ਦਾ ਫਾਰਮ ਹੈ ਬਾਈ ਜੱਸੂ।
ਬਾਈ ਹੱਥ ਖੜਾ ਕਰੀ ਮਾੜਾ ਜਿਹਾ, ਸੰਗਤਾਂ ਨੂੰ ਦਿਖਾ।
ਤੇ ਸਫਲ ਕਿਸਾਨ ਨੇ ਬਾਈ ਬਹੁਤ ਛੋਟੀ ਉਮਰ 'ਚ ਦੇਖੋ ਕਿੱਡਾ ਵੱਡਾ ਪ੍ਰੋਜੈਕਟ ਲਾਇਆ ਹੋਇਆ, ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਇੱਧਰ ਵੀ ਆ ਗਏ। ਬਹੁਤ ਵੀਰੇ, ਕਿੰਨੇ ਕੁ ਮੁਰਗੇ ਹੁੰਦੇ ਨੇ ਤੁਹਾਡੇ ਕੋਲੇ?
ਸਾਡੇ ਲਵੇ
ਹੂੰ
ਉਹ ਚਾਲੀ ਪੰਤਾਲੀ ਹਜ਼ਾਰ।
ਚਾਲੀ ਪੰਤਾਲੀ ਹਜ਼ਾਰ ਮੁਰਗੇ ਦਾ ਕੰਮ ਹੁੰਦਾ ਬਾਈ ਦਾ, ਬਹੁਤ ਵੱਡਾ ਬਿਜ਼ਨਸ ਹੈ, ਪਰ ਰੁਪਈਏ ਸਾਰਾ ਇਹਦੇ ਭਾਪੇ ਲੈ ਜਾਂਦਾ।
ਇੱਕ ਆਪ ਮੁਰਗਾ
ਕੋਈ ਗੱਲ ਨਹੀਂ, ਚਲੋ ਆ ਬਾਅਦ ਦੀਆਂ ਗੱਲਾਂ ਨੇ, ਘਰੀ ਜਾਂਦੇ ਨੇ ਰੁਪਈਏ ਤਾਂ। ਤੇ ਸਾਡੇ ਚ ਕੁਝ ਬੰਦੇ ਇਹੋ ਜਿਹੇ ਨੇ ਜੋ ਫ੍ਰੀ ਦਾ ਖਾਣ ਪੀਣ ਆ ਜਾਂਦੇ ਨੇ, ਜਿਵੇਂ ਕਿ ਆਹਾ ਅਮਰੂਦਾਂ ਦੇ ਖੜ ਗਏ। ਹਲੇ ਕਹਿੰਦੇ ਟਾਈਮ ਚੱਲ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਤੇ ਇਲੀਗਲ ਹੈ। ਤੇ ਆਹ ਬਾਈ ਹੋਰੇ ਸ- ਤੇ ਆਪਣਾ ਵੀਰ ਭੋਲੂ, ਸੁਖਵਿੰਦਰ ਵੀਰ ਸਾਡਾ ਬਲੌਗਰ, ਕਹਿੰਦੇ ਇੱਕ ਗੱਲ ਨਹੀਂ ਬਣਦੀ ਤੇ ਬਸ ਗੱਲ ਹੀ ਬਣਾਈ ਜਾਂਦਾ ਹੈ।
ਹਾਂ,
ਤੇ ਹੁਣ ਨਹੀਂ ਜਾਂਦਾ ਉਥੋਂ।
ਉਹਨੇ ਉਹਨੇ ਪਾ ਲਿਆ ਚਾਰ।
ਆ ਦੇਖ ਬੁੱਲ ਬਾਈ ਵੀਰੇ, ਤੁਹਾਨੂੰ ਬੁੱਲਾਂ ਤੋਂ ਪਤਾ ਲੱਗ ਜਾਂਦਾ ਵੀ ਬੰਦੇ ਦਾ। ਕੋਈ ਗੱਲ ਨਹੀਂ। ਤੇ ਬਾਕੀ ਬਾਅਦ ਦੀਆਂ ਗੱਲਾਂ। ਇੱਕ ਵੀਰ ਸਾਡਾ ਪਤਾ ਨਹੀਂ ਕਿੱਧਰ ਗਿਆ, ਉਹ ਥੋੜਾ ਜਿਹਾ ਮਤਲਬ ਉਹ ਬਾਜੀ ਬਾਹੋ ਮੁੰਡਾ ਖੜਾ।
ਉਹ ਟੀਮ ਬਾਲ ਟੀਮ ਬਾਲ ਟੀਮ ਬਾਲ
ਆਏ ਹਾਏ ਹਾਏ ਹਾਏ, ਦੇਖੋ ਕਿਵੇਂ ਲੁਕਦਾ ਹੋਇਆ। ਲੈ ਬਾਈ ਯਾਰ, ਸਹੇਲੀਆਂ ਸਾਰਿਆਂ ਦੀਆਂ ਨੇ, ਮੇਰੀ ਨੂੰ ਛੱਡ ਕੇ। ਜੇ ਕੋਈ ਕੁੜੀ ਹੈਗੀ ਆ ਤਾਂ ਮੈਨੂੰ ਦੱਸਿਓ ਜ਼ਰੂਰ। ਬਾਈ ਹੋਰੀ ਫੁੱਲ ਬਟਾ ਫੁੱਲ ਲੈਟਰੀ ਨੋਲੇ ਖੜ ਕੇ ਗੱਲ ਕਰਦੇ ਹੋਏ।
ਸਾਰਿਆਂ ਨੇ ਇੱਕ ਚੀਜ਼ ਦੇਖ ਲਈ, ਸਾਰਿਆਂ ਨੇ ਇੱਕ ਚੀਜ਼ ਜਿਹੜੀ ਟੱਟੀ ਖਾਣਾ ਦਿਖਾ ਕੇ ਲਿਆ।
ਹਾਂ, ਮਤਲਬ ਕੁੜੀ ਨਾਲ ਗੱਲ ਕਰ ਰਹੇ ਨੇ। ਜਦੋਂ ਮੈਂ ਦਿਖਾਉਣ ਲੱਗਿਆ ਤਾਂ ਬਾਈ ਹੋਰ ਇੱਕੋਦਮ ਲੁੱਕ ਗਏ। ਤੇ ਇੱਧਰ ਅਮਰੂਦ ਨਾਲ ਜੋ ਖੋਜਲਦੇ ਹੋਏ ਬਾਈ। ਤੇ ਆਪਣਾ ਲੈ ਇਹ ਕਹਿੰਦਾ ਸਮਾਨ ਇਹਦਾ ਆਪਣਾ ਹੀ ਆ।
ਸਟਾਰਟ ਨਹੀਂ ਹੋ ਰਿਹਾ,
ਦਾਦੀ ਮਾਂ ਲਿਖਾ ਮੂਰੇ ਦਾ ਦਿਖਾ ਦਿਓ ਤੇ।
ਦਾਦੀ ਮਾਂ ਆਤੀਕਾ।
ਇਹ ਤਾਂ ਬਸ ਇਹ ਇਹ ਮੋਟਰਸਾਈਕਲ ਦੀ ਵੀਰੇ ਲੰਮੀ ਕਹਾਣੀ ਹੈ, ਮੇਰੇ ਤੇ ਬੀਤੀ ਹੋਈ ਆ, ਮੈਨੂੰ ਪਤਾ। ਤੇ ਆਪਣਾ ਬਸ
ਕਿਹਦੇ ਮੂਰੇ ਕੱਢੀ ਸੀ?
ਭਾਬੀ ਉਹ ਸਾਰਿਆਂ ਨੂੰ।
ਉਹਦੇ ਸਟੰਟ ਕਰੀ ਜਾਂਦਾ ਮੁੰਡਾ, ਸਟਾਰਟ ਨਹੀਂ ਹੋ ਰਿਹਾ ਹੁਣ, ਸਟੰਟ ਕਰੀ ਜਾਂਦਾ ਜੀ।
ਓਏ ਇਹਦਾ ਬੋਲੂ, ਇਹਨੂੰ ਸਮਾਰ ਲੋਣਾ ਯਾਰ।
ਮੇਰਾ ਗਾੜੀ ਆ, ਮੇਰੇ ਤਾਂ ਖੜਾ ਬਈ, ਮੇਰੇ ਤਾਂ ਹੈ ਬਈ ਆ ਬਿੱਠ ਵਾਲਾ ਤੁਹਾਡਾ ਹੀ ਆ।
ਸੜੇ ਮੋਟਰਸਾਈਕਲ।
ਦਾਦੀ ਮਾਂ ਦਿਖਾ ਦੇ ਓਏ।
ਉਹਦਾ ਬਿੱਠ, ਉਹ ਬਿੱਠ ਅੱਗੇ ਰੱਖੀ ਉਹਤੇ ਯਾਰ।
ਓਏ ਆਪ- ਮੇਰਾ ਕਿਹੜਾ ਹੈਗਾ ਮੋਟਾ
ਆ ਪਰੇ ਕਰ ਲੋ ਦੂਜਾ ਓਏ।
ਹੈ? ਇੱਧਰ ਕਰ ਦੇ।
ਇਹ ਮਾਦਰ ਹੈ ਉਹ। ਬਸ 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 ਬਸ,
ਓਏ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਤੇਰੀ ਜੇਬ ਚੋਂ ਜਰਦ ਵਾਲੀ ਨਿਕਲੀ ਆ।
ਓਏ ਆ ਉਰੇ, ਘੁੰਮਦਾ ਹੀ ਨਹੀਂ ਹੈਗਾ, ਨਾਲੇ ਤੂੰ ਘੁਮਾ ਕੇ ਦੇਖ।
ਹੈ ਓਏ, ਦਵਾਈ ਲਿਆਉਣਾ ਮਾਦਰਾ ਲੋਡਿੰਗ ਲੈਂਦਾ ਹੈ, ਲੋਡਿੰਗ ਲੈਂਦਾ।
ਖੜਾ ਨਹੀਂ ਹੁੰਦਾ ਯਾਰ।
ਆ ਸਾਲਾ ਜ਼ੋਰ ਚੈੱਕ ਕਰਦਾ ਇਹਦਾ।
ਨਾ ਹੁਣ ਇੱਕ ਲੱਤ ਕਲਾਚੀ ਨਹੀਂ ਛੱਡਿਆ ਜਾਂਦਾ ਇਹਦਾ।
ਇਹ ਤਾਂ ਦੂਜਾ ਬਾਹਰ ਰੱਖਿਆ
ਤੇਰੀ ਭੈਣ ਦਾ। ਓਏ ਇਹਨੂੰ ਪਤਾ ਨਹੀਂ
ਇਹਨੂੰ ਕਬਾੜ ਤੇ ਵੇਚਿਆ।
ਭੈਣ ਚੋਦਾ
ਤਾਂ ਚਾਰ ਰੁਪਈਆ ਜਾਣਗੇ, ਸਾਈਕਲ ਲੈ ਆਵਾਂਗੇ।
ਮੇਰੀ ਇੱਕ ਗੱਲ ਸੁਣੋ, ਮੈਂ ਕਬਾੜ ਚ ਸਣੇ ਤੇਰੇ ਵਾਲਾ ਵੇਚ ਜਾਊਂਗਾ।
ਮੈਂ ਸਿੱਧਾ ਹੀ ਚੱਲਦਾ ਭਈਆ। ਲਓ ਜੀ, ਇਹ ਆਪਣੇ ਭਾਈ ਦਾ ਫਾਰਮ ਮਿੱਤਰ ਦਾ। ਹਾਂ, ਤਾਂ ਹਜੇ ਤਾਂ ਚੂਚੇ ਅੱਜ ਵੇਚ ਵੇਚਦੇ ਇਹਨਾਂ ਨੇ ਗੱਲ ਸਾਰੇ। ਆਹ ਪੋਲਟਰੀ ਫਾਰਮ ਬਾਹਰੇ ਮੇਰੇ ਹਾਲੇ ਮਸਤੀ ਕਰੀ ਜਾਂਦੇ ਨੇ। ਚੇਨ ਲਈ ਜੀ ਮੋਟਰਸਾਈਕਲ ਦੀ। ਆ ਥੱਲੇ ਉਹ ਪਾ ਰੱਖਿਆ ਬਰੂਦ ਚੌਲਾਂ ਦਾ। ਵਾਹ ਬਈ ਵਾਹ, ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਮੁੰਡੇ ਨਾਲ। ਚੱਲਦਾ ਨਹੀਂ ਮੇਰਾ ਤਾਂ ਉਹ ਚੱਲ ਗਿਆ। ਕਿਹਾ ਇਹਨੂੰ ਵੇਚਿਆ ਮੇਰੇ ਖਿਆਲ ਉਹ ਟਿਕਦਾ ਨਹੀਂ ਵੀ ਵੇਚ ਗਿਆ।
ਓਏ ਲੱਤ ਲਾ ਤੇ ਯਾਰ।
ਚਲ ਲੱਤੀ ਲਾਉਣੀ ਪਊ।
ਉਹ ਬਾਈ ਉਹਦੇ ਇੱਕ ਜਾਣੇ ਤੋਂ ਬਹਿ ਕੇ ਨਹੀਂ ਲੱਗਣੀ।
ਚਲੋ
ਦੇਖੀ ਉਹਦੀ ਬਹਿ ਗਿਆ ਉਹਦੀ।
ਉਹ ਦੇਖ ਕਿਵੇਂ ਜਾਗਦਾ ਹੋ ਗਿਆ ਸਟਾਰਟ ਬਾਈ।
ਉਹ ਕਿੰਨਾ ਕਹਿ ਓਏ ਕਿੰਨਾ ਕਹਿਣ ਲੱਗੂ ਇਹ ਕਰਦਾ ਨਾ ਓਏ।
ਅੱਜ ਤਾਂ ਮਾੜੀ ਕਰਾ ਰਿਹਾ।
ਸੋਚ ਕੇ ਦੇਖਾ, ਸੋਚ ਕੇ ਦੇਖਾ, ਐ ਗੋਲ ਜੇ ਘੁੰਮਿਆ ਕਰੂ।
ਅੱਜ ਤਾਂ ਪਿੰਦਰ ਦੀ ਹੋਈ ਜਾਂਦੀ, ਪਿੰਦਰ ਦਾ ਟਾਈਮ ਅੱਜ ਤਾਂ।
ਜਦੋਂ ਜਦੋਂ ਗੋਲ ਜਾ ਘੁੰਮਿਆ ਕਰੂਗਾ। ਆਵੇਗਾ
ਕਰ ਜਾ ਦੇਖਾਂ।
ਆ ਦੇਖੀ ਆ।
ਐ ਵੋਟਾਂ 'ਚ ਖੜਾ ਹੋਇਆ ਗਿਆ ਆਪਣੇ।